ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਵਲੌਗ ਹੈ ਜਿਹੜਾ, ਉਹ ਵਲੌਗ ਬੀਬੀ ਦਾ ਹੈਗਾ। ਸਟਾਰਟਿੰਗ ਮੈਂ ਕਰਨ ਲੱਗੀ ਹਾਂ। ਸੰਡੇ ਦਾ ਦਿਨ ਹੈ, ਸਵੇਰ ਸਵੇਰ ਦਾ ਟਾਈਮ ਹੈ ਸਾਢੇ ਅੱਠ ਵਜੇ ਦਾ। ਤੇ ਅੱਜ ਮੈਂ ਸਵੇਰੇ ਬੀਬੀ ਦਾ ਵਲੌਗ ਬਣਾਇਆ ਸੀਗਾ, ਬੀਬੀ ਦਾ ਮਾਰਨਿੰਗ ਰੂਟੀਨ। ਬੀਬੀ ਉਹਨਾਂ ਬੁੜੀਆਂ ਚੋਂ ਨਹੀਂ ਹੈਗੀ ਜਿਹੜੀਆਂ ਛੇ, ਸਾਢੇ ਛੇ, ਸੱਤ ਵਜੇ ਤੱਕ ਬੈੱਡ ਤੇ ਬੈਠੀਆਂ ਆਪਣੀ ਚਾਹ ਦੀ ਵੇਟ ਕਰਦੀਆਂ ਨੇ ਵੀ ਚੱਲ ਪਏ ਆ ਹਜੇ, ਹੌਲੀ ਹੌਲੀ ਉੱਠਾਂਗੇ, ਅਸੀਂ ਤਾਂ ਕੀ ਕਰਨਾ ਹੈ, ਹਨਾ, ਵੀ ਨੂੰਹਾਂ ਧੀਆਂ ਉੱਠ ਖੜੀਆਂ, ਜੋ ਵੀ ਹੈ ਘਰ 'ਚ ਜੋ ਵੀ ਮੈਂਬਰ ਹੁੰਦੇ ਨੇ, ਹਨਾ। ਤੇ ਬਜ਼ੁਰਗ ਜਿਹੜੀਆਂ ਹੁੰਦੀਆਂ ਨੇ ਪਝੱਤਰ ਛਿਹੱਤਰ ਸਾਲ ਦੀਆਂ, ਜਿਵੇਂ ਬੀਬੀ ਹੈਗੀ ਆ, ਉਹ ਬਸ ਬੈਠੀਆਂ ਹੁੰਦੀਆਂ ਨੇ ਅੰਦਰ, ਵੇਟ ਕਰਦੀਆਂ ਨੇ ਕਿ ਆਪੇ ਅਗਲਾ ਚਾਹ ਫੜਾ ਜੂਗਾ ਸਾਨੂੰ। ਬੀਬੀ ਉਹਨਾਂ ਬੁੜੀਆਂ 'ਚੋਂ ਨਹੀਂ ਹੈਗੀ, ਉਹਨਾਂ ਬੁੜੀਆਂ 'ਚ ਤਾਂ ਮੈਂ ਆ। ਤੇ ਮੈਂ ਮਜ਼ਾਕ ਕਰਦੀ ਹਾਂ ਜੀ। ਮੈਂ ਵੀ ਜਲਦੀ ਉੱਠਣਾ ਹੁੰਦਾ ਕਿਉਂਕਿ ਮੈਂ ਡਿਊਟੀ ਜਾਣਾ ਹੁੰਦਾ, ਠੀਕ ਹੈ। ਤੇ ਅੱਜ ਸੀਗਾ ਸੰਡੇ, ਤੇ ਸੰਡੇ ਨੂੰ ਸਾਨੂੰ ਡਿਊਟੀ ਵਾਲਿਆਂ ਨੂੰ ਆਏਂ ਹੁੰਦਾ ਕਿ ਅੱਜ ਛੁੱਟੀ ਹੈ ਤੇ ਅੱਜ ਦਾ ਦਿਨ ਥੋੜ੍ਹੀ ਰੈਸਟ ਕਰ ਲਈਏ, ਕਿਉਂਕਿ ਭੱਜ ਦੌੜ ਸਾਰਾ ਦਿਨ ਬਹੁਤ ਜ਼ਿਆਦਾ ਰਹਿੰਦੀ ਹੈ ਸਵੇਰ ਤੋਂ ਸ਼ਾਮ ਤੱਕ। ਤੇ ਬੀਬੀ ਮਤਲਬ ਕਿ ਜਲਦੀ ਉੱਠਦੀ ਹੈ ਤੇ ਬੀਬੀ ਨੂੰ ਪਾਠ ਕਰਨ ਦੀ ਬਹੁਤ ਚਾਹ ਰਹਿੰਦੀ ਹੈ ਵੀ ਮੈਂ ਪਾਠ ਕਰਾਂ। ਸਵੇਰੇ ਬੀਬੀ ਜਲਦੀ ਉੱਠਦੀ ਹੈ, ਜਲਦੀ ਉੱਠ ਕੇ ਫਿਰ ਪਾਠ ਵਗੈਰਾ ਕਰਦੀ ਹੈ, ਗੁਰਦੁਆਰਾ ਸਾਹਿਬ ਜਾਂਦੀ ਹੈ, ਨੰਗੇ ਪੈਰੀਂ ਕਲੋਨੀ ਦੇ ਵਿੱਚ ਸੈਰ ਕਰਦੀ ਹੈ। ਤੇ ਕੋਈ ਗੋਡੇ ਗਿੱਟੇ ਨਹੀਂ ਦੁਖਦੇ ਬੀਬੀ ਦੇ। ਆਪਦੀ ਸਿਹਤ ਪ੍ਰਤੀ ਬੀਬੀ ਬਹੁਤ ਜ਼ਿਆਦਾ ਅਲਰਟ ਰਹਿੰਦੀ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਬੀਬੀ ਐਕਟਿਵ ਹੈਗੀ ਹੈ ਮੈਂਟਲੀ ਔਰ ਫਿਜ਼ੀਕਲੀ। ਕੋਈ ਗੋਡੇ ਗਿੱਟੇ ਨਹੀਂ ਬੀਬੀ ਦੇ ਉੱਦਾਂ ਦੁਖਦੇ। ਸੋ ਅੱਜ ਮੈਂ ਤੁਹਾਨੂੰ ਬੀਬੀ ਦਾ ਰੂਟੀਨ ਸ਼ੇਅਰ ਕਰਨਾ ਹੈਗਾ ਵਲੌਗ ਦੇ ਵਿੱਚ। ਨੈਕਸਟ ਜਿਹੜਾ ਹੁਣ ਤੁਸੀਂ ਦੇਖੋਗੇ ਵਲੌਗ, ਉਹ ਬੀਬੀ ਦਾ ਮਾਰਨਿੰਗ ਰੂਟੀਨ ਹੈ। ਇਹ ਕੋਈ ਇੱਕ ਦਿਨ ਦੀ ਵੀਡੀਓ ਨਹੀਂ ਹੈ ਕਿ ਅੱਜ ਬੀਬੀ ਨੇ ਆਹ ਕੰਮ ਕੀਤਾ। ਬੀਬੀ ਦਾ ਇਹ ਮਾਰਨਿੰਗ ਰੂਟੀਨ ਹੈਗਾ, ਠੀਕ ਹੈ ਜੀ। ਸੋ ਜਿਹੜਾ ਇਹ ਰੂਟੀਨ ਹੈਗਾ ਅੱਜ ਮੈਂ ਤੁਹਾਡੇ ਨਾਲ ਬੀਬੀ ਦਾ ਸ਼ੇਅਰ ਕਰ ਦਿੰਨੀ ਹਾਂ। ਤੇ ਹੋ ਸਕਦਾ ਕਿਸੇ ਨੂੰ ਹੋਰ, ਭੈਣ ਤਾਂ ਨਹੀਂ ਕਹੂੰਗੀ, ਬੀਬੀ ਦੀ ਏਜ ਦੀਆਂ ਜਿਹੜੀਆਂ ਹੋਣਗੀਆਂ, ਕਿਸੇ ਹੋਰ ਆਂਟੀ ਨੂੰ ਵੀ ਮੋਟੀਵੇਸ਼ਨ ਮਿਲੇ ਕਿ ਮੈਂ ਐਵੇਂ ਪਈ ਰਹਿੰਦੀ ਹਾਂ ਜਾਂ ਬੈਠੀ ਰਹਿੰਦੀ ਹਾਂ, ਮੈਨੂੰ ਵੀ ਉੱਠਣਾ ਚਾਹੀਦਾ, ਜਲਦੀ ਉੱਠਣਾ ਚਾਹੀਦਾ। ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ ਨਾ ਜੀ, ਉਹਨਾਂ ਨੂੰ ਨੀਂਦ ਜ਼ਿਆਦਾ ਨਹੀਂ ਆਉਂਦੀ ਹੁੰਦੀ, ਉਹਨਾਂ ਦੀ ਨੀਂਦ ਘਟਦੀ ਹੈ ਉਮਰ ਦੇ ਹਿਸਾਬ ਨਾਲ, ਆਪਣੀ ਨੀਂਦ ਘਟਦੀ ਹੈ। ਜਿਵੇਂ ਬੱਚਾ, ਉਹਨੂੰ ਪਹਿਲਾਂ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ, ਜਵਾਨੀ 'ਚ ਨੀਂਦ ਆਉਂਦੀ ਹੈ, ਫਿਰ ਉਮਰ ਵੱਧਦੀ ਜਾਂਦੀ ਹੈ ਤਾਂ ਨੀਂਦ ਘਟਣੀ ਸ਼ੁਰੂ ਹੋ ਜਾਂਦੀ ਹੈ। ਤੇ ਬਜ਼ੁਰਗਾਂ ਦੀ ਨੀਂਦ ਕਾਫੀ ਘੱਟ ਹੁੰਦੀ ਹੈ। ਸੋ ਜੇ ਉਹਨਾਂ ਦੀ ਨੀਂਦ ਹੁਣ ਇਸ ਉਮਰ 'ਚ ਆ ਕੇ ਘਟੀ ਹੈ ਤਾਂ ਜਦੋਂ ਵੀ ਜਾਗ ਆਵੇ ਉਹਨਾਂ ਨੂੰ ਇਸ ਦਾ ਲਾਹਾ ਲੈ ਲੈਣਾ ਚਾਹੀਦਾ, ਮੈਨੂੰ ਲੱਗਦਾ ਹੈ ਨਾ, ਕਿਸੇ ਅੱਛੇ ਕੰਮ ਦੇ ਵਿੱਚ ਲੱਗ ਜਾਣਾ ਚਾਹੀਦਾ। ਤੇ ਹੋ ਸਕਦਾ ਹੋਰ ਆਂਟੀਆਂ ਨੂੰ ਵੀ ਬੀਬੀ ਤੋਂ ਮੋਟੀਵੇਸ਼ਨ ਮਿਲੇ ਤੇ ਉਹ ਵੀ ਆਪਣਾ ਰੂਟੀਨ ਹੈ ਜਿਹੜਾ ਮਾਰਨਿੰਗ ਰੂਟੀਨ ਚੇਂਜ ਕਰ ਲੈਣ। ਤੇ ਲਓ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਬੀਬੀ ਦਾ ਮਾਰਨਿੰਗ ਰੂਟੀਨ। ਤੇ ਬੀਬੀ ਦਾ ਚੈਨਲ ਹੈ ਜਿਹੜਾ Sachyari bibi, ਉਹਨੂੰ ਸਬਸਕ੍ਰਾਈਬ ਸਾਰੇ ਜ਼ਰੂਰ ਕਰ ਲਿਓ।
ਪੱਖਾ ਬੰਦ ਕਰ ਦਿਆਂ।
ਲਓ ਜੀ, ਬੀਬੀ ਉੱਠ ਖੜੀ ਪੌਣੇ ਚਾਰ ਵਜੇ ਤੇ ਪਾਣੀ ਰੱਖਤਾ ਬੀਬੀ ਨੇ ਪਤੀਲੇ 'ਚ ਪਾ ਕੇ। ਤੇ ਹੁਣ ਸਾਹਮਣੇ ਨਾ ਆਪਣੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਆ, ਉਹ ਸਾਹਮਣੇ। ਉਹ ਨਾ ਹੁਣ ਸਾਹਮਣੇ ਤੁਹਾਨੂੰ ਬਲਰ ਜਿਹੀ ਦਿਖ ਰਹੀ ਹੈ, ਕਲੀਅਰ ਨਹੀਂ ਦਿਖ ਰਹੀ। ਬਾਬਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੱਗੀ ਹੋਈ ਆ। ਉੱਥੇ ਬੀਬੀ ਨੇ ਮੱਥਾ ਟੇਕਿਆ ਉੱਠ ਕੇ ਤੇ ਹੁਣ ਦੇਖਦੇ ਹਾਂ ਕੀ ਕਰਦੀ ਆ। ਉਹ ਨਿੰਮ ਦੀਆਂ ਪੱਤੀਆਂ ਵੀ ਰੱਖੀਆਂ ਪਈਆਂ ਨੇ ਕੋਲੇ, ਮੇਰਾ ਖਿਆਲ ਹੈ ਕੱਲ੍ਹ ਦਾ ਰੱਖਿਆ ਹੋਇਆ ਨਿੰਮ ਬੀਬੀ ਨੇ। ਹੁਣ ਇਹ ਨਿੰਮ ਦੀਆਂ ਪੱਤੀਆਂ ਤੋੜ ਕੇ ਪਾਣੀ 'ਚ ਪਾ ਰਹੀ ਹੈ। ਲਓ ਜੀ, ਇਹ ਪਾਤੀਆਂ ਸਾਰੀਆਂ। ਨਿੰਮ ਦੀ ਕਟਾਣੀ ਜੀ ਵਾਹਵਾ ਵੱਡੀ ਤੋੜੀ ਪਈ ਆ, ਉਹਦੇ 'ਚੋਂ ਕਿੰਨੀਆਂ ਸਾਰੀਆਂ ਨਿੰਮ ਦੀਆਂ ਪੱਤੀਆਂ ਨੇ ਜਿਹੜੀਆਂ ਉਹ ਬੀਬੀ ਨੇ ਪਾਣੀ ਦੇ ਵਿੱਚ ਸਿੱਟਤੀਆਂ, ਬੋਇਲ ਹੋਣ ਵਾਸਤੇ ਰੱਖਤੀਆਂ ਨੇ। ਲਓ ਜੀ, ਲਓ ਜੀ, ਬੀਬੀ ਨੇ ਨਾ ਇਹਦੇ 'ਚ ਦੋ ਕੁ ਗਲਾਸ ਪਾਣੀ ਪਾਇਆ ਸੀ, ਦੋ ਢਾਈ ਤਿੰਨ ਪਾ ਲਓ ਬੇਸ਼ੱਕ ਦੀ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਬੀਬੀ ਨੇ ਹੁਣ ਇਹ ਨਿੰਮ ਦੇ ਪੱਤੇ ਉਬਾਲਣੇ ਨੇ ਸਾਰੇ ਇਹ ਪਾਣੀ ਦੇ ਵਿੱਚ। ਦੋ ਕੁ ਗਲਾਸ ਤਾਂ ਘੱਟੋ ਘੱਟ ਪਾ ਹੀ ਲਓ ਤੁਸੀਂ, ਫਿਰ ਜਦੋਂ ਆਪਾਂ ਪਾਣੀ ਪੁਣਦੇ ਆ ਨਾ ਫਿਰ ਘੱਟ ਰਹਿ ਜਾਂਦਾ ਪਾਣੀ। ਠੀਕ ਹੈ ਜੀ। ਲਓ, ਇਹ ਪਾਣੀ ਉਬਲਣ ਵਾਸਤੇ ਰੱਖਤਾ ਤੇ ਹੁਣ ਆਪਦੇ ਪੀਣ ਵਾਸਤੇ ਬੀਬੀ ਪਾਣੀ ਗਰਮ ਕਰੂਗੀ। ਪਹਿਲਾਂ ਇਹਨੂੰ ਢੱਕੂਗੀ, ਹੁਣ ਹੌਲੀ ਹੌਲੀ ਕਰਦੀ ਫਿਰਦੀ ਰਹਿੰਦੀ ਹੈ ਸਵੇਰੇ ਰਸੋਈ 'ਚ ਆਪਦੇ ਨਿੱਕੇ ਨਿੱਕੇ ਕੰਮ।
ਲਓ, ਇਹਨੂੰ ਹੁਣ ਢੱਕ ਕੇ ਰੱਖ ਦੂਗੀ ਤਾਂ ਕਿ ਛੇਤੀ ਹੋ ਜਾਏ, ਨਹੀਂ ਫਿਰ ਗੈਸ ਬਹੁਤ ਜ਼ਿਆਦਾ ਮੱਚ ਜਾਂਦੀ ਹੈ। ਜੇ ਆਪਾਂ ਇਹਨਾਂ ਨੂੰ ਹਰ ਇੱਕ ਚੀਜ਼ ਜਿਹੜੀ ਹੈ ਨੰਗੀ ਰੱਖ ਕੇ ਜੇ ਆਪਾਂ ਬੋਇਲ ਕਰਦੇ ਹਾਂ ਜਾਂ ਪਕਾਉਂਦੇ ਹਾਂ ਤਾਂ ਜ਼ਿਆਦਾ ਹੀ ਗੈਸ ਲੱਗ ਜਾਂਦੀ ਹੈ। ਅਤੇ ਸੰਦੀਪ ਸਾਡੀ ਜ਼ਿਆਦਾ ਇੱਦਾਂ ਕਰਦੀ ਹੈ ਕਿ ਉਹ ਨੰਗਾ ਹੀ ਰੱਖੀ ਰੱਖਦੀ ਹੈ ਹਰ ਇੱਕ ਚੀਜ਼, ਦੁੱਧ ਵੀ ਨੰਗਾ ਹੀ ਗਰਮ ਕਰੂ ਅਤੇ ਸਾਡੇ ਗੈਸ ਬਹੁਤ ਲੱਗ ਜਾਂਦੀ, ਛੇਤੀ ਖਤਮ ਹੋ ਜਾਂਦੀ ਆ। ਆਪਣੇ ਲੱਗਿਆ ਹੋਇਆ ਜੀ ਘੜਾ। ਆਪਾਂ ਕਦੇ ਵੀ ਫਰਿੱਜ ਦਾ ਪਾਣੀ ਨਹੀਂ ਪੀਤਾ, ਕਦੀ ਵੀ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਅਸੀਂ ਹਮੇਸ਼ਾ ਘੜੇ ਦਾ ਪਾਣੀ ਪੀਤਾ। ਅਤੇ ਹੁਣ ਵੀ ਆਪਣੇ ਘੜਾ ਲੱਗਿਆ ਹੋਇਆ, ਤਾਜ਼ਾ ਪਾਣੀ ਆਉਂਦਾ, ਭਰ ਲੈਂਦੇ ਹਾਂ। ਹੁਣ ਬੀਬੀ ਨੇ ਇਹਨੂੰ ਥੋੜ੍ਹਾ ਗਰਮ ਕਰ ਲੈਣਾ, ਕੋਸਾ ਕਰ ਲੈਣਾ ਪੀਣ ਵਾਸਤੇ, ਠੀਕ ਹੈ ਜੀ। ਲਓ, ਇੱਕ ਪਾਸੇ ਬੀਬੀ ਨੇ ਨਿੰਮ ਉਬਾਲਣੀ ਧਰਤੀ ਹੈ ਸਵੇਰੇ ਸਵੇਰੇ, ਅਤੇ ਦੂਜੇ ਪਾਸੇ ਆਪਦਾ ਪੀਣ ਵਾਲਾ ਪਾਣੀ ਅਤੇ ਨਾਲ ਮੂੰਹ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਰਹੀ ਆ। ਜਪਜੀ ਸਾਹਿਬ ਦਾ ਪਾਠ ਹੈ ਜਿਹੜਾ ਉਹਦਾ ਮੂਲ ਮੰਤਰ ਦਾ, ਉਹ ਪਾਠ ਕਰ ਰਹੀ ਹੈ ਸਵੇਰੇ ਸਵੇਰੇ। ਮੂੰਹ 'ਚ ਕਰਦੀ ਰਹਿੰਦੀ ਹੈ, ਕਦੇ ਕਦੇ ਉੱਚੀ ਵੀ ਕਰ ਲੈਂਦੀ ਹੁੰਦੀ ਹੈ। ਅਤੇ ਅੱਜ ਹੁਣ ਹੌਲੀ ਹੌਲੀ ਮੂੰਹ 'ਚ ਉਹ ਪਾਠ ਵੀ ਚੱਲ ਰਿਹਾ ਬੀਬੀ ਦਾ। ਸੋ ਅੱਛੀ ਗੱਲ ਆ ਜੀ, ਇਹ ਆਦਤ ਬਹੁਤ ਵਧੀਆ ਹੈਗੀ ਆ, ਬੰਦਾ ਐਕਟਿਵ ਰਹਿੰਦਾ। ਆਪਦੇ ਆਪ ਨੂੰ ਬੁੱਢੇ ਸਮਝੋ ਨਾ ਕਦੇ, ਜਦੋਂ ਸਮਝ ਲਿਆ ਬਸ ਉਦੋਂ ਤਾਂ ਹੋ ਗਏ ਤੁਸੀਂ। ਔਰ ਬੀਬੀ ਨੇ ਨਹੀਂ ਸਮਝਿਆ, ਬੀਬੀ ਤਾਂ ਪਰਮਾਤਮਾ ਦੀ ਕਿਰਪਾ ਨਾਲ ਐਕਟਿਵ ਹੈਗੀ ਆ। ਪਰਮਾਤਮਾ ਇੱਦਾਂ ਹੀ ਬੀਬੀ ਨੂੰ ਚੰਗੀ ਸਿਹਤ ਦੇ ਕੇ ਰੱਖੇ। ਦੇਖੋ ਬੀਬੀ ਦਾ ਨਾਲ ਨਾਲ ਪਾਠ ਵੀ ਚੱਲ ਰਿਹਾ। ਹੁਣ ਤੁਸੀਂ ਐਂ ਦੇਖੋ ਵੀ ਜਿੱਥੇ ਬਾਣੀ ਇੰਨੀ ਪੜ੍ਹੀ ਦੀ ਆ, ਹਰ ਚੀਜ਼ ਦੇ ਵਿੱਚ ਉਹਦਾ ਅਸਰ ਹੈ ਜਿਹੜਾ ਜਾਂਦਾ ਹੀ ਜਾਂਦਾ। ਉਹ ਚੀਜ਼ਾਂ ਤੁਸੀਂ ਖਾਣੀਆਂ ਪੀਣੀਆਂ ਨੇ ਤਾਂ ਉਹਦਾ ਅਸਰ ਤੁਹਾਡੀ ਹੈਲਥ ਦੇ ਉੱਪਰ ਪੈਣਾ ਹੀ ਪੈਣਾ ਹੈ ਨਾ ਜੀ। ਲਓ, ਹੁਣ ਬੀਬੀ ਦਾ ਪਾਣੀ ਹੋ ਗਿਆ ਕੋਸਾ। ਲਓ ਵੀ ਬੀਬੀ ਆਪਣਾ ਪਾਣੀ ਲੈ ਕੇ ਆ ਗਈ ਹੈਗੀ ਹੈ ਅੰਦਰ ਕਮਰੇ 'ਚ। ਅਤੇ ਲਓ ਦੇਖੋ ਤੁਸੀਂ, ਲਓ ਲੈ ਬੀਬੀ ਤਾਂ ਇਹ ਜਿਹੇ ਕੰਮ ਕਰਦੀ ਹੈ ਕਮਾਲ ਦੇ। ਮੈਂ ਤਾਂ ਉਦੋਂ ਸੁੱਤੀ ਪਈ ਹੁੰਦੀ ਹਾਂ ਸਵੇਰੇ ਜਦੋਂ ਲੱਗੀ ਰਹਿੰਦੀ ਹੈ, ਅੱਜ ਉੱਠੀ ਹਾਂ ਮੈਂ। ਅਤੇ ਹੁਣ ਉੱਠ ਕੇ ਬੀਬੀ ਪੈਰੀਂ ਭਾਰ ਬੈਠ ਗਈ ਹੈ ਉੱਥੇ, ਪੈਰੀਂ ਭਾਰ ਬੈਠ ਕੇ ਹੁਣ ਪਾਣੀ ਪੀਂਦੀ ਹੈ, ਪੈਰੀਂ ਭਾਰ ਬਹਿ ਕੇ ਪਾਣੀ ਪੀਂਦੀ ਹੈ ਕਿ ਪੇਟ ਵਾਸਤੇ ਚੰਗਾ ਹੁੰਦਾ, ਪੇਟ ਦੀ ਸਫਾਈ ਵਾਸਤੇ ਬਹੁਤ ਚੰਗਾ ਹੁੰਦਾ ਕੋਸਾ ਪਾਣੀ। ਆਹ ਕੰਮ ਹੈ ਬੀਬੀ ਦੇ, ਦੇਖੋ ਤੁਸੀਂ ਬੀਬੀ ਵਰਗੀਆਂ ਜਿਹੜੀਆਂ ਬੁੜੀਆਂ ਹੈਗੀਆਂ ਨੇ ਸਾਰੀਆਂ ਸੁਣ ਲਓ, ਦੇਖ ਲਓ ਬੀਬੀ ਨੂੰ। ਇਹ ਬੀਬੀ ਦਾ ਡੇਲੀ ਰੂਟੀਨ ਹੈ ਜੀ, ਇਹ ਸਿਰਫ ਵਲੌਗ ਨਹੀਂ ਹੈ। ਤੁਸੀਂ ਇਹ ਨਾ ਸਮਝੋ ਕਿ ਅੱਜ ਤੁਸੀਂ ਵਲੌਗ ਪਾਤਾ, ਤੁਸੀਂ ਦਿਖਾਤਾ ਇਹ ਸਾਰਾ ਕੁਛ ਕਰਕੇ, ਉਵੇਂ ਨਹੀਂ ਹੈਗਾ। ਇਹ ਬੀਬੀ ਦਾ ਡੇਲੀ ਰੂਟੀਨ ਹੈ। ਤੁਸੀਂ ਕਿਸੇ ਤੋਂ ਪੁੱਛ ਸਕਦੇ ਹੋ, ਸਾਡੀ ਕੰਮ ਵਾਲੀ, ਕੰਮ ਵਾਲੀ ਤਾਂ ਵਿਚਾਰੀ ਉਦੋਂ ਹੁੰਦੀ ਨਹੀਂ ਹੈਗੀ, ਪਰ ਕੰਮ ਵਾਲੀ ਨੂੰ ਇਹ ਜ਼ਰੂਰ ਪਤਾ ਕਿ ਬੀਬੀ ਐਕਟਿਵ ਹੈ। ਲਓ ਵੀ ਜਿਹੜਾ ਨਿੰਮ ਦੇ ਪੱਤੇ ਪਾ ਕੇ ਪਾਣੀ ਰੱਖਿਆ ਸੀ ਉਹ ਬੋਇਲ ਹੋ ਗਿਆ। ਲਓ ਵੀ ਹੁਣ ਬੀਬੀ ਨੇ ਚੱਕ ਲਿਆ ਫਟਕੜੀ ਵਾਲਾ ਲਿਫਾਫਾ, ਤਾਂ ਹੀ ਮੈਨੂੰ ਕਹਿੰਦੀ ਸੀ ਰਾਤ ਫਟਕੜੀ ਹੈਗੀ ਆਪਣੀ, ਬਾਹਰ ਕੱਢ ਕੇ ਰੱਖਦੀ ਆ। ਲਓ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਫਟਕੜੀ ਹੈ ਜਿਹੜੀ ਅੱਧੇ ਤੋਂ ਅੱਧਾ ਕੁ ਚਮਚ ਪਾ ਲਿਆ ਬੀਬੀ ਨੇ, ਇੰਨੇ ਪਾਣੀ 'ਚ ਕੋਈ ਅੱਧਾ ਜ਼ਿਆਦਾ ਨਹੀਂ ਹੈਗਾ। ਲਓ ਜੀ ਅੱਧਾ ਚਮਚ ਆ ਜਿਹੜਾ ਉਹ ਆਪਣੇ ਕੋਲੇ ਨਾ ਜਿਹੜੀ ਫਟਕੜੀ ਹੈਗੀ ਆ ਉਹ ਬਿਲਕੁਲ ਫਾਈਨ ਪਾਊਡਰ ਵੀ ਨਹੀਂ ਹੈਗਾ ਅਤੇ ਮੋਟੀ ਵੀ ਨਹੀਂ ਹੈ, ਦਰੜ ਫਰੜ ਜਿਹੀ ਹੈਗੀ ਆ।
ਉਹਦਾ ਅੱਧਾ ਕੁ ਚਮਚ ਆ ਬੀਬੀ ਨੇ ਜਿਹੜਾ ਉਹ ਪਾਤਾ ਹੈਗਾ ਨਿੰਮ ਵਾਲੇ ਪਾਣੀ ਦੇ ਵਿੱਚ, ਤੇ ਹੁਣ ਬਾਕੀ ਸੰਭਾਲ ਕੇ ਰੱਖ ਦੂਗੀ, ਫਿਰ ਫਿਰ ਇਹ ਵਰਤੋਂ 'ਚ ਆਊਗਾ। ਲਓ ਦੇਖੀ ਚੱਲੋ ਬੀਬੀ ਦੇ ਕੰਮ ਸਵੇਰੇ ਸਵੇਰੇ ਕੀ ਕੁਛ ਕਰਦੀ ਹੈ ਬੀਬੀ। ਇਹਨੂੰ ਕਹਿੰਦੇ ਆ ਕਿ ਆਪਦਾ ਵੀ ਖਿਆਲ ਕਿਵੇਂ ਰੱਖਣਾ। ਮੈਂ ਕਹਿੰਦੀ ਹੁੰਦੀ ਆ ਕਿ ਤੁਹਾਡਾ ਖਿਆਲ ਕਿਸੇ ਹੋਰ ਨੇ ਨਹੀਂ ਰੱਖਣਾ। ਹੁਣ ਤੁਸੀਂ ਬੀਬੀ ਵੱਲ ਹੀ ਦੇਖ ਲਓ, ਬੀਬੀ ਆਪਦਾ ਖਿਆਲ ਖੁਦ ਰੱਖਦੀ ਆ। ਹਰ ਇਨਸਾਨ ਨੇ ਆਪਣਾ ਖਿਆਲ ਖੁਦ ਰੱਖਣਾ, ਕਿਸੇ ਹੋਰ ਨੇ ਨਹੀਂ ਰੱਖਣਾ। ਸੋ ਸਾਰੀਆਂ ਭੈਣਾਂ ਭਰਾ ਸਭ ਆਪਣਾ ਧਿਆਨ ਆ ਜਿਹੜਾ ਉਹ ਖੁਦ ਰੱਖੋ ਅੱਛਾ ਜੀਵਨ ਜੀਣ ਵਾਸਤੇ, ਕਿਉਂ ਜਿ ਦੁਨੀਆ 'ਤੇ ਆਏ ਹਾਂ, ਜੇ ਆਪਾਂ ਹੈਲਦੀ ਜੀਵਨ ਜੀ ਕੇ ਜਾਵਾਂਗੇ ਤਾਂ ਬਹੁਤ ਵਧੀਆ ਹੋਊਗਾ, ਨਹੀਂ ਮੰਜੇ 'ਚ ਪੈ ਕੇ ਜ਼ਿੰਦਗੀ ਕੱਢਣੀ ਬੜੀ ਔਖੀ ਹੈ ਜੀ। ਸੋ ਐਕਟਿਵ ਰਹੋ, ਇਹ ਨਾ ਸੋਚੋ ਕਿ ਅਸੀਂ ਤਾਂ ਹੁਣ ਬਜ਼ੁਰਗ ਹੋ ਗਏ ਅਤੇ ਅਸੀਂ ਹੁਣ ਕੰਮ ਛੱਡ ਦੇਣਾ, ਸਾਨੂੰ ਲੋੜ ਨਹੀਂ ਹੈਗੀ ਕੰਮ ਦੀ ਅਤੇ ਅਸੀਂ ਬੈਠਿਆਂ ਨੇ ਖਾਣਾ ਹੈ। ਉਹ ਵਾਲਾ ਕੰਮ ਤੁਸੀਂ ਰਹਿਣ ਦਿਓ। ਬੀਬੀ ਜ਼ਿਆਦਾ ਬੀਬੀ ਜ਼ਿਆਦਾ ਤੋਂ ਜ਼ਿਆਦਾ ਕੰਮ ਹੈ ਨਾ ਜਿਹੜੇ ਉਹ ਆਪਦੇ ਆਪ ਹੀ ਕਰਕੇ ਖੁਸ਼ ਆ, ਉਹ ਕਿਸੇ ਤੋਂ ਕਰਾ ਕੇ ਹੀ ਨਹੀਂ ਖੁਸ਼। ਲਓ ਜੀ, ਬੀਬੀ ਨੇ ਪਾਣੀ ਲਿਆ ਪੁਣ। ਠੀਕ ਹੈ ਜੀ, ਇਹ ਨਿੰਮ ਦਾ ਪਾਣੀ ਹੈ, ਦੇਖ ਲਓ ਤੁਸੀਂ ਕਿੰਨਾ ਚੰਗਾ ਹੁੰਦਾ ਨਿੰਮ ਦਾ ਪਾਣੀ, ਬਹੁਤ ਜ਼ਿਆਦਾ ਚੰਗਾ। ਜਦੋਂ ਆਪਣੇ ਕੋਈ ਵੀ ਹੈ ਨਾ ਸੱਟ ਸੁੱਟ ਜਾਂ ਫੋੜਾ ਫੂੜਾ ਹੋ ਜਾਂਦਾ ਸੀਗਾ ਨਾ, ਅੱਗੇ ਮਾਵਾਂ ਨਿੰਮ ਦੇ ਪਾਣੀ ਨਾਲ ਧੋਂਦੀਆਂ ਹੁੰਦੀਆਂ ਸੀ ਕਿ ਉਹਦੇ ਨਾਲ ਇਨਫੈਕਸ਼ਨ ਨਹੀਂ ਸੀ ਹੁੰਦੀ, ਸਫਾਈ ਹੋ ਜਾਂਦੀ ਸੀ ਅਤੇ ਹੌਲੀ ਹੌਲੀ ਕਰਕੇ ਜ਼ਖਮ ਫੋੜੇ ਉਹ ਸਭ ਇਸ ਤਰ੍ਹਾਂ ਹੀ ਠੀਕ ਕਰ ਲੈਂਦੀਆਂ ਸੀ। ਉਹ ਦਵਾਈਆਂ ਦਵੂਈਆਂ ਨਹੀਂ ਲੈਂਦੀਆਂ ਸੀ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਡਾਕਟਰ ਦੇ ਭੱਜ ਲੈਂਦੇ ਹਾਂ। ਲਓ ਜੀ, ਬੀਬੀ ਆਪਦਾ ਜਿਹੜੇ ਪੁਰਾਣੇ ਕੰਮ ਧੰਦੇ ਆ ਉਹ ਆਪਦੇ ਉਵੇਂ ਕੰਟੀਨਿਊ ਰੱਖ ਰਹੀ ਹੈ। ਲਓ
ਚਲ ਮੈਂ ਨਹਾ ਆਉਂਦੀ ਹਾਂ।
ਹੁਣ ਚੱਲੀ ਹੈ ਬੀਬੀ ਨਹਾਉਣ, ਅਤੇ ਬੀਬੀ ਨੇ ਇਹ ਪਾਣੀ ਹੈਗਾ ਜਿਹੜਾ ਆਪਣੀ ਨਹਾਉਣ ਵਾਲੇ ਪਾਣੀ ਦੀ ਬਾਲਟੀ ਦੇ ਵਿੱਚ ਹੁਣ ਇਹ ਪਾ ਲੈਣਾ ਅਤੇ ਫਿਰ ਉਹਦੇ ਨਾਲ ਨਹਾਊਗੀ ਹੁਣ ਉਹ। ਲਓ ਵੀ ਬੀਬੀ ਨੇ ਹੁਣ ਚਾਹ ਵੀ ਬਣਾ ਲਈ। ਮੈਂ ਤਾਂ ਬੀਬੀ ਦੀ ਉਨੀ ਕੁ ਵਲੋਗ ਬਣਾ ਕੇ ਪੈ ਗਈ ਸੀਗੀ, ਅਤੇ ਬੀਬੀ ਨੇ ਬਣਾ ਲਈ ਚਾਹ, ਅਤੇ ਮੇਰੀ ਚਾਹ ਬੀਬੀ ਇੱਧਰ ਪਹਿਲਾਂ ਰੱਖ ਗਈ
ਆ ਜਾਓ, ਪੀਓ, ਉੱਠੋ ਸਾਰੇ।
ਅਤੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਕਰਤਾ ਬੀਬੀ ਨੇ।
ਬਹੁਤ ਟਾਈਮ ਹੋ ਗਿਆ।
ਹੁਣ ਬੀਬੀ ਨੇ ਆਪਦੀ ਚਾਹ ਗੜਵੀ 'ਚ ਲਿਆਂਦੀ।
ਰਾਤਾਂ ਬਹੁਤ ਵੱਡੀਆਂ ਹੈ, ਤਾਂ ਹੀ ਤਾਂ ਜਾਗ ਆਉਂਦੀ ਛੇਤੀ। ਸਦਿਆਂ ਉੱਠੋ ਤੇ ਰੋਗ ਨਹੀਂ ਲੱਗਦਾ, ਕੋਈ ਬਿਮਾਰੀ ਨਹੀਂ ਲੱਗਦੀ, ਐਨ ਤੁਹਾਡਾ ਸਰੀਰ ਵਧੀਆ ਪਿਆ ਰਹੂਗਾ।
ਹੂੰ ਹੂੰ
ਜਦੋਂ ਆਪਾਂ ਲੇਟ ਉੱਠਦੇ ਹਾਂ, ਉਹ ਆਪਣਾ ਸਰੀਰ ਹੀ ਨਹੀਂ ਬਣਦਾ ਵਧੀਆ, ਮਨ ਹੀ ਨਹੀਂ ਲੱਗਦਾ ਕੰਮ ਨੂੰ, ਨਾ ਕੰਮ ਨੂੰ ਲੱਗੇ, ਨਾ ਕਾਸੇ ਨੂੰ, ਨਾ ਪਾਠ ਨੂੰ ਲੱਗੇ।
ਹੂੰ ਹੂੰ
ਇਹ ਸਾਡੇ ਗੁਰੂ ਨੇ ਵੀ ਲਿਖਿਆ ਵੀ ਸਦਿਆਂ ਉੱਠੋ।
ਹੂੰ।
ਗੜਵੀ ਭਰੀ ਚਾਹ ਦੀ ਪੀਓ,
ਹਾਂਜੀ, ਐਂ ਚਾਹ ਪੀਂਦੀਆਂ ਸੀ ਗੜਵੀ 'ਚ ਪਾ ਕੇ।
ਚਾਹ ਚਾਹ ਦੀ ਗੜਵੀ ਪੀਓ। ਹਾਂ, ਸਹੀ ਹੈ।
ਵੈਸੇ ਮੈਂ ਤਾਂ ਕਦੇ ਬਹਿ ਕੇ ਪੀਤੀ ਨਹੀਂ ਸੀ ਚਾਹ।
ਹਾਂ,
ਹਾਂਜੀ, ਹੁਣ ਤਾਂ ਪੀ ਲੈਣੀ। ਮੈਂ ਤਾਂ ਤੁਰੀ ਫਿਰਦੀ ਪੀ ਲੈਂਦੀ ਸੀ। ਠਰਨੀ ਪਾਤੀ ਰਸੋਈ 'ਚ ਹੀ, ਉੱਥੇ ਹੀ ਬਸ ਤੁਰੀ ਫਿਰ, ਨਾਲ ਕੰਮ ਕਰੀ ਗਈ, ਨਾਲ ਚਾਹ ਠਰ ਗਈ, ਪੀ ਲਈ ਬਸ। ਮੈਂ ਕਦੇ ਬਹਿ ਕੇ ਚਾਹ ਨਹੀਂ ਸੀ ਪੀਤੀ।
ਹਿੰਮਤੀ ਸੀ, ਹਿੰਮਤੀ।
ਸ਼ੁਰੂ ਤੋਂ ਹੀ ਰੋਟੀ ਵੀ ਤੱਤੀ ਖਾਂਦੀ ਨਹੀਂ ਸੀ ਬਾਹਲੀ, ਬਸ ਸਬਜ਼ੀ ਉੱਤੇ ਧਰੀ, ਜਦੋਂ ਠਰ ਗਈ ਸਬਜ਼ੀ ਨਾਲੇ ਤੇ ਉਦੋਂ ਰੋਟੀ ਖਾਣੀ ਹੈ। ਐਂ ਮੈਂ ਕਦੇ ਬਾਹਲਾ ਬਹਿ ਕੇ ਜੇ ਨਹੀਂ ਸੀ ਕੰਮ ਕੀਤਾ ਵੀ ਬਹਿ ਗਈ। ਤੁਸੀਂ ਪੀ ਲਓ ਹੁਣ। ਹੁਣ ਆਪਾਂ ਕਰਦੇ ਹਾਂ ਪਾਠ। ਹੁਣ ਘੰਟਾ ਲਾਵਾਂਗੇ ਪਾਠ ਤੇ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਆਦਿ ਸੱਚ ਜੁਗਾਦਿ ਸੱਚ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਲਓ ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ। ਅੱਜ ਆਇਆ ਸੀ ਨਗਰ ਕੀਰਤਨ। ਨਗਰ ਕੀਰਤਨ ਦੀ ਵੀਡੀਓ ਅਸੀਂ ਨਹੀਂ ਬਣਾਈ, ਕਿਉਂਕਿ ਅਸੀਂ ਨਗਰ ਕੀਰਤਨ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਵੀਡੀਓ ਬਹੁਤ ਘੱਟ ਬਣਾਉਂਦੇ ਹੁੰਦੇ ਆ। ਨਗਰ ਕੀਰਤਨ ਆਇਆ ਸੀਗਾ, ਆਪਾਂ ਚਲੋ ਬਾਹਰ ਨਿਕਲੇ। ਮੈਂ ਤਾਂ ਨਾਈਟ ਸੂਟ 'ਚ ਸੀਗੀ, ਇਸ ਕਰਕੇ ਮੈਂ ਨਾਲ ਨਹੀਂ ਗਈ, ਪਰ ਬੀਬੀ ਗਈ ਸੀ। ਬੀਬੀ ਹੁਣ ਆਈ ਹੈ ਤੇ ਬੀਬੀ ਲੈ ਕੇ ਆਈ ਹੈ ਪ੍ਰਸ਼ਾਦ। ਲਓ ਜੀ, ਜਿਨ੍ਹਾਂ ਦੇ ਘਰ ਮਤਲਬ ਕਿ ਚਾਹ ਵਗੈਰਾ ਹੁੰਦੀ ਹੈ ਨਾ ਨਗਰ ਕੀਰਤਨ ਲਈ, ਉੱਥੋਂ ਇਹ ਪ੍ਰਸ਼ਾਦ ਮਿਲਿਆ ਸੀ, ਪਕੌੜੇ, ਗੁਲਾਬ ਜਾਮਨ ਤੇ ਬਰਫੀ। ਤੇ ਹੁਣ ਮੈਂ ਤੁਹਾਨੂੰ ਮਿਲਾਉਣੀ ਆ ਬੀਬੀ ਨਾਲ।
ਹਾਂਜੀ, ਕੀ
ਚੱਲ ਹੁਣ ਦੱਸ, ਕਿੱਥੇ ਜਾਈ?
ਨਗਰ ਕੀਰਤਨ ਸੀ ਅੱਜ, ਨਗਰ ਕੀਰਤਨ ਤੇ ਜਾਏ ਹਾਂ, ਨਗਰ ਕੀਰਤਨ 'ਚ ਜਾਏ ਹਾਂ ਤੇ ਬਹੁਤ ਵਧੀਆ ਲੱਗਿਆ ਜਾ ਕੇ।
ਪਰ ਗੁਰੂ ਘਰੇ ਕੋਈ ਨਹੀਂ ਗਈ ਅਜੇ।
ਕਿਉਂ?
ਉਹ ਬਸ ਉਹ ਕਿਸੇ ਨੇ ਚਾਹ ਪਿਆਈ ਸੀ, ਉਸ ਚਾਹ ਪੀ ਕੇ ਬਸ ਅੱਡੋ ਅੱਡੀ ਹੋ ਗਈਆਂ ਸਾਰੀਆਂ। ਤੇ ਮੈਂ ਵੀ ਇੱਧਰ ਆ ਗਈ ਹੁਣ।
ਅੱਛਾ, ਨਗਰ।
ਫਿਰ ਮੈਂ ਆਹ ਭਾ ਮੈਂ ਕਿਹਾ ਭਾਂਡਾ ਰੱਖਦਾ, ਤੈਨੂੰ ਲਿਆ ਤੇ ਪਕੌੜੇ, ਤੇ ਮੈਂ ਕਿਹਾ ਫੇਰ ਮੈਂ ਜਾਊਂਗੀ, ਹੁਣ ਜਾ ਕੇ ਆਊਂਗੀ ਗੁਰੂ ਘਰੇ।
ਅੱਛਾ, ਜਾਣਾ ਹੈ ਜੀ?
ਹਾਂ।
ਪਹਿਲਾਂ ਕਲੋਨੀ ਦਾ ਗੇੜਾ ਕੱਢਿਆ?
ਆਹ ਕਲੋਨੀ ਚ ਗੇੜਾ ਕੱਢਿਆ।
ਕਿਹਦੇ ਘਰੇ ਸੀ ਅੱਜ, ਕਿੱਥੇ ਸੀ?
ਪਤਾ ਨਹੀਂ ਮੈਂ ਕਿਹੜਾ ਹੈਂ?
ਕਿੱਥੇ ਕਿ ਜੇ ਸੀ? ਕਿੱਥੇ ਕਿ ਜੇ ਘਰ ਹੈ?
ਬਸ ਆਹ ਸੜਕ ਐਂ ਜਾ ਕੇ ਤੇ ਬਸ ਅਖੀਰ ਤੇ ਸੀ।
ਹਾਂ ਹਾਂ। ਓਕੇ। ਠੀਕ ਹੈ। ਠੀਕ ਹੈ।
ਹਾਂ, ਉੱਥੇ ਪਤਾ ਨਹੀਂ ਕਿਹਦਾ ਘਰ ਸੀ।
ਹੂੰ ਹੂੰ।
ਤੇ ਉਹਨਾਂ ਨੇ ਵਿਚਾਰਿਆਂ ਨੇ ਦੇਗ ਬਣਾਈ ਸੀ।
ਫਿਰ ਉੱਥੇ ਬੈਠ ਕੇ ਵੀ ਪਾਠ ਵਗੈਰਾ ਵੀ ਕੀਤਾ?
ਚਾਹ ਪਿਆਈ ਹੈ।
ਉੱਥੇ ਬੈਠ ਕੇ ਪਾਠ ਵਗੈਰਾ ਵੀ ਕੀਤਾ?
ਨਹੀਂ, ਪਾਠ ਤਾਂ ਨਹੀਂ, ਬਸ ਉਹ ਗੁਰੂ ਨਾਨਕ ਦੇ ਗੁਣ ਗਾਏ, ਗੁਰੂ ਨਾਨਕ ਦੇਵ ਸਾਹਿਬ ਦੇ ਉਹਦੇ ਗੁਣ ਗਾਏ ਸੀ, ਉੱਥੇ ਬਹਿ ਕੇ ਕੀਰਤਨ ਕੀਤਾ ਸੀ ਉਹਦਾ।
ਬੈਠੇ ਸੀ ਉਹਨਾਂ ਦੇ ਘਰੇ ਬੈਠੇ ਸੀ?
ਹਾਂ, ਬੈਠੇ ਸੀ।
ਅੰਦਰ?
ਹਾਂ, ਅੰਦਰ।
ਹਾਂ, ਮੈਂ ਉਹੀ ਕਹਿਣੀ ਆ ਨਾ ਵੀ ਅੰਦਰ ਬੈਠੇ।
ਬੈਠੇ ਸੀ।
ਹੂੰ।
ਤੇ ਬਸ ਉਹ ਵਧੀਆ ਲੱਗਿਆ, ਸ਼ਬਦ ਬੋਲਦੀਆਂ ਸੀ, ਵਧੀਆ ਲੱਗਿਆ ਜਾ ਕੇ।
ਅੱਛਾ।
ਮੈਨੂੰ ਤਾਂ ਹੁਣ ਇੰਝ ਕਰਦਾ ਹੈ ਵੀ ਪਿੰਡ ਚੱਲੀਏ।
ਪਿੰਡ ਚੱਲੀਏ?
ਨਗਰ ਕੀਰਤਨ ਤੇ ਬਹੁਤ ਵਧੀਆ ਹੁੰਦਾ ਵਾ, ਪਿੰਡਾਂ 'ਚ ਤਾਂ ਬਾਹਲਾ ਸੋਹਣਾ ਹੈ।
ਉਹ ਗੁਰੂ ਗੋਬਿੰਦ ਸਿੰਘ ਜੀ ਦਾ ਹੁੰਦਾ ਬੀਬੀ ਉਹ ਵਾਲਾ ਜਿਹੜਾ ਤੂੰ ਕਹਿਣੀ ਆ, ਜਨਵਰੀ ਚ, ਸਰਦੀਆਂ ਚ।
ਅੱਛਾ।
ਹੂੰ, ਉਹ ਹੁੰਦਾ ਵੱਡਾ ਨਗਰ ਕੀਰਤਨ ਹੁੰਦਾ ਜਨਵਰੀ ਚ, ਪੰਜ ਜਨਵਰੀ ਨੂੰ।
ਹਾਂ, ਉਦੋਂ ਜਾਂਦੇ, ਨੌ ਵਜੇ ਚੱਲਦੇ ਆ ਉੱਥੇ ਆਪਣੇ ਗੁਰੂ ਗੁਰੂ ਘਰੇ।
ਹੂੰ।
ਫਿਰ ਵੇਲਾ ਜਮਾਂ ਤਾਰੇ ਨਿਕਲ ਜਾਂਦੇ, ਦਿਨ ਛਿਪ ਜਾਂਦਾ।
ਹੂੰ।
ਖੇਤਾਂ 'ਚ ਜਿਹੜੇ ਲੋਕ ਰਹਿੰਦੇ ਉੱਥੇ ਵੀ ਤੇ ਸਾਰੇ ਥਾਈਂ ਜਾਂਦੇ, ਕੋਈ ਥਾਂ ਨਹੀਂ ਛੱਡਦੇ। ਫਿਰ ਜਿਹਦੇ ਨਹੀਂ ਜਾਂਦੇ ਗੁੱਸਾ ਕਰਦਾ ਵੀ ਸਾਡੇ ਕਿਉਂ ਨਹੀਂ ਆਏ। ਹੋਰ ਬਹੁਤ ਵਧੀਆ ਲੱਗਦਾ ਨਗਰ ਕੀਰਤਨ। ਚਲੋ।
ਲਓ ਵੀ ਹੁਣ ਚੱਲੀਏ ਬੀਬੀ ਗੁਰਦੁਆਰਾ ਸਾਹਿਬ।
ਹਾਂ, ਹੁਣ
ਨੇੜੇ ਹੀ ਆ ਆਪਣੇ।
ਫਿਰ ਮੈਂ ਆ ਕੇ ਮਿਲਦੀ ਹਾਂ ਤੁਹਾਨੂੰ।
ਹਾਂ, ਤੇ ਸੈਰ ਅੱਜ?
ਸੈਰ ਤਾਂ ਹੋ ਗਈ।
ਅੱਛਾ।
ਕਿੰਨੇ ਤਾਂ ਕਿੰਨੇ-
ਹਾਂ, ਵਾਹਵਾ ਲੰਬਾ ਤੁਰ ਪਏ।
ਸਾਈਕਲਾਂ ਨੇ ਜੇ ਚੱਕਰ ਕੱਢਤਾ, ਸੈਰ ਤਾਂ ਹੋ ਗਈ ਅੱਜ।
ਲਓ ਵੀ ਹੁਣ ਬੀਬੀ ਗਈ ਗੁਰਦੁਆਰਾ ਸਾਹਿਬ। ਪਹਿਲਾਂ ਨਗਰ ਕੀਰਤਨ ਤੋਂ ਆਈ ਸੀ। ਹੁਣ ਤੁਸੀਂ ਕਹੋਗੇ ਤੂੰ ਘਰੇ ਬੈਠੀ ਰਹੀ। ਮੈਂ ਨਾ ਐਕਚੁਅਲੀ ਉੱਠ ਤਾਂ ਗਈ ਸੀ ਅੱਜ ਜਲਦੀ। ਅੱਜ ਅਹ, ਸੀਗਾ ਤਾਂ ਸੰਡੇ, ਵੈਸੇ ਤਾਂ ਮੈਨੂੰ ਇੰਨੀ ਜਲਦੀ ਉੱਠਣ ਦੀ ਕੋਈ ਜ਼ਰੂਰਤ ਨਹੀਂ ਸੀਗੀ, ਪਰ ਮੈਂ ਉੱਠੀ ਤਾਂ ਸੀਗੀ ਕਿਉਂਕਿ ਬੀਬੀ ਨੇ ਨਾ, ਬੀਬੀ ਕਹਿੰਦੀ ਮੈਂ ਆਪਣਾ ਰੂਟੀਨ ਦਿਖਾਉਣਾ ਹੈ ਹਨਾ, ਤੇ ਵੀ ਤਾਂ ਕਰਕੇ ਮੈਂ ਨਾ ਕੈਮਰਾ ਲਾ ਕੇ ਕਹਿੰਦੀ ਮੈਂ ਸਵੇਰ ਤੋਂ ਸਟਾਰਟ ਕਰੂੰਗੀ ਆਪਣਾ ਵਲੌਗ। ਤੇ ਬਾਈ ਚਾਂਸ ਨਾ ਬੀਬੀ ਜਦੋਂ ਉੱਠੀ, ਮੈਨੂੰ ਜਾਗ ਆ ਗਈ।
ਪੌਣੇ ਕੁ ਚਾਰ ਵਜੇ ਹਨਾ। ਤੇ ਫਿਰ ਮੈਂ ਕਿਹਾ ਬੀਬੀ ਵਿਚਾਰੀ ਕਿੱਥੇ ਲਾਊਗੀ ਕੈਮਰਾ ਕੁਮਰਾ, ਮੈਂ ਉੱਠ ਕੇ ਤੇ ਬੀਬੀ ਦਾ ਵਲੌਗ ਸਟਾਰਟ ਕਰ ਦਿੰਦੀ ਹਾਂ। ਫਿਰ ਮੈਂ ਉੱਠ ਖੜੀ ਉਦੋਂ ਹੀ ਪੌਣੇ ਕੁ ਚਾਰ, ਸਾਢੇ ਤਿੰਨ, ਪੌਣੇ ਕੁ ਚਾਰ ਦਾ ਟਾਈਮ ਸੀਗਾ। ਤੇ ਫਿਰ ਮੈਂ ਆਖਿਆ ਚੱਲ ਮੈਂ ਵੀਡੀਓ ਸ਼ੂਟ ਕਰ ਦਿੰਦੀ ਹਾਂ। ਤੇ ਉਦੋਂ ਬਾਅਦ ਬਸ ਮੇਰੇ ਮੈਨੂੰ ਯਾਦ ਨਹੀਂ ਸੀਗਾ, ਪਤਾ ਨਹੀਂ ਸੀਗਾ ਵੀ ਅੱਜ ਨਗਰ ਕੀਰਤਨ ਆਉਣਾ। ਜਦੋਂ ਨਗਰ ਕੀਰਤਨ ਆ ਗਿਆ ਫਿਰ ਇੱਕਦਮ ਕਿੱਥੇ ਤਿਆਰ ਹੋਣਾ ਸੀ। ਬੀਬੀ ਤਾਂ ਚਲੋ ਨਹਾਈ ਹੋਈ ਸੀਗੀ ਤੇ ਫਿਰ ਮੈਂ ਨਾਈਟ ਸੂਟ 'ਚ ਸੀ, ਬੀਬੀ ਤਾਂ ਫਿਰ ਨਾਲ ਹੀ ਚਲੀ ਗਈ ਸੀ। ਬੀਬੀ ਹੁਣ ਫਿਰ ਉੱਥੋਂ ਆਈ ਸੀਗੀ ਪ੍ਰਸ਼ਾਦ ਵਗੈਰਾ ਲੈ ਕੇ ਤੇ ਹੁਣ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਹੈ। ਤੇ ਬੀਬੀ ਨਾ ਹਮੇਸ਼ਾ ਨੰਗੇ ਪੈਰੀਂ ਸੈਰ ਕਰਦੀ ਹੈ ਕਲੋਨੀ ਦੀ, ਤਿੰਨ ਤਿੰਨ ਚੱਕਰ ਲਾ ਦਿੰਦੀ ਹੈ, ਚੱਪਲਾਂ ਲਾ ਦਿੰਦੀ ਹੈ। ਕਹਿੰਦੀ ਹੈ ਬਹੁਤ ਵਧੀਆ ਐਕੂਪ੍ਰੈਸ਼ਰ ਹੁੰਦਾ। ਤੇ ਅੱਜ ਤਾਂ ਕਹਿੰਦੀ ਫਿਰ ਮੇਰੀ ਸੈਰ ਹੋ ਗਈ, ਅੱਜ ਵੀ ਨੰਗੇ ਪੈਰੀਂ ਗਈ ਸੀਗੀ ਨਗਰ ਕੀਰਤਨ ਦੇ ਨਾਲ। ਤੇ ਹੁਣ ਚਲੀ ਗਈ ਗੁਰਦੁਆਰਾ ਸਾਹਿਬ, ਫਿਰ ਆਉਂਦੀ ਆ, ਫਿਰ ਆਪਾਂ ਫਿਰ ਗੱਲ ਕਰਦੇ ਹਾਂ।
ਮੈਂ ਨਾ ਸੀਮਾ ਨੂੰ ਕਿਹਾ ਵੀ ਆਪਾਂ ਪਾਣੀ ਹੱਥੀਂ।
ਲਓ ਬਈ ਆ ਗਈ ਬੀਬੀ ਗੁਰਦੁਆਰਾ ਸਾਹਿਬ ਤੋਂ ਤੇ ਆਪਾਂ ਉੱਥੇ ਬੈਠੇ ਹਾਂ ਜਿੱਥੇ ਪਹਿਲਾਂ ਬੈਠੇ ਸੀ।
ਦੇਖ ਲੈ।
ਤੇ ਮੈਂ ਦੇ ਕੇ ਇੱਕ ਹੱਥ ਨਾਲ ਨਹੀਂ ਲੈ ਸਕਦੀ।
ਅੱਛਾ ਚਲੋ,
ਮੇਰੀ ਆਹ ਪਲੇਟ, ਮੈਂ ਸਾਰੀ ਪਲੇਟ ਖਾਲੀ ਕਰਤੀ,
ਆਹੋ ਠੀਕ, ਵਧੀਆ ਕੀਤਾ।
ਸਾਰਾ ਨਿਬੇੜਤਾ ਮੈਂ।
ਹੁਣ ਰੋਟੀ ਨਹੀਂ ਖਾਧੀ ਜਾਣੀ।
ਰੋਟੀ ਤਾਂ ਹਜੇ ਕਿਹੜਾ ਖਾਣੀ ਹੈ, ਦੋ ਘੰਟੇ ਰੋਟੀ ਨਹੀਂ ਖਾਣੀ।
ਹਾਂ ਚਲੋ, ਆਪਾਂ ਗੁਰੂ ਦੇ ਦਰਸ਼ਨ ਕਰ ਆਏ, ਮਨ ਨੂੰ ਸ਼ਾਂਤੀ ਆ ਗਈ। ਸਾਰਿਆਂ ਨੂੰ ਜਾਣਾ ਚਾਹੀਦਾ, ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਆ। ਤੇ ਫਿਰ ਮਨ ਨੂੰ ਸ਼ਾਂਤੀ ਬੰਦੇ ਦੇ ਬਹੁਤ ਆਉਂਦੀ ਆ, ਪਰ ਜਾਇਆ ਨਹੀਂ ਜਾਂਦਾ।
ਜਾਨੀ ਹੈ ਤੂੰ ਤਾਂ।
ਹਾਂ ਮੈਂ ਤਾਂ ਜਾਂਦੀ ਹਾਂ, ਮੈਂ ਨਾ ਜਾਵਾਂ ਮੈਨੂੰ ਐਂ ਲੱਗਦਾ ਵੀ ਅੱਜ ਮੈਂ ਤਾਂ ਕੁਛ ਕੀਤਾ ਹੀ ਨਹੀਂ, ਵੀ ਮੈਂ ਖਾਲੀ ਖਾਲੀ ਲੱਗੀ ਜਾਂਦੀ ਹਾਂ। ਵੀ ਜੇ ਗੁਰੂ ਘਰੇ ਜਾਵਾਂ ਤਾਂ ਮੇਰੇ ਮਨ ਨੂੰ ਐਂ ਲੱਗਦਾ ਵੀ ਮੈਂ ਅੱਜ ਹੀ ਜਾਈ ਗੁਰੂ ਨੂੰ ਮਿਲ ਆਈ। ਚਲੋ ਠੀਕ ਹੈ।
ਲਓ ਜੀ, ਇਹ ਸੀਗਾ ਬੀਬੀ ਦਾ ਸਵੇਰ ਸਵੇਰ ਦਾ ਰੂਟੀਨ। ਬੀਬੀ ਦਾ ਰੂਟੀਨ ਹੈ ਜਿਹੜਾ ਹਜੇ ਉਦੋਂ ਬਾਅਦ ਤਾਂ ਮੈਂ ਤੁਹਾਨੂੰ ਦਿਖਾਇਆ ਨਹੀਂ। ਆਈ ਬੀਬੀ ਮੈਨੂੰ ਦੇ ਫੜਾਈ ਤੇ ਆ ਕੇ ਬੈਠੀ ਨਹੀਂ ਹੈਗੀ। ਫਿਰ ਉਹ ਬਾਹਰ ਸਬਜ਼ੀਆਂ ਲੱਗੀਆਂ ਹੋਈਆਂ ਆਪਣੀਆਂ, ਹੁਣ ਉਹ ਸਬਜ਼ੀਆਂ 'ਚ ਗੇੜਾ ਮਾਰਦੀ ਹੈ। ਫਿਰ ਬਾਹਰ ਕੋਈ ਮਿਲ ਜੂਗੀ, ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰੂਗੀ। ਫਿਰ ਆਊਗੀ, ਆ ਕੇ ਰਸੋਈ 'ਚ ਵੜ ਜੂਗੀ। ਰਸੋਈ ਦੇ ਵਿੱਚ ਮੈਂ ਆਟਾ ਨਾ ਗੁੰਨ ਦਿਆਂ ਸੰਦੀਪ ਦੇ ਆਉਂਦੀ ਨੂੰ, ਫਿਰ ਆਟਾ ਗੁੰਨਣ ਲੱਗ ਜੂਗੀ, ਉਹਦੇ 'ਚ ਜਮੈਣ ਪਾ ਦੂ, ਇਹੋ ਜਿਹਾ ਕੁਛ ਪਾਉਂਦੀ ਰਹਿੰਦੀ ਆ ਵੀ ਫਿਰ ਉਹਨੇ ਆ ਕੇ ਤਾਂ ਸਿੰਪਲ ਆਟਾ ਗੁੰਨ ਦੇਣਾ, ਵੀ ਮੈਂ ਪਹਿਲਾਂ ਹੀ ਪਾ ਦਿੰਦੀ ਹਾਂ। ਤੇ ਬਸ ਫਿਰ ਬੈਠ ਨਹੀਂ ਸਕਦੀ, ਉਹ ਤੁਰੀ ਫਿਰਦੀ ਰਹਿੰਦੀ ਹੈ, ਇਸ ਤਰ੍ਹਾਂ ਕੰਮ ਕਰਦੀ ਐ। ਨਹੀਂ ਵੀ ਸੰਦੀਪ ਹੈਗੀ ਹੈ ਤੇ ਆਪੇ ਕਰ ਲੂਗੀ ਨਾ, ਇਹ ਬੈਠ ਨਹੀਂ ਸਕਦੀ ਉਹ। ਬਸ ਹੁਣ ਉੱਥੇ ਵੜੀ ਵੀ ਹੈ, ਹੁਣ ਰਸੋਈ 'ਚ ਵੜ ਗਈ, ਸਬਜ਼ੀਆਂ 'ਚੋਂ ਆ ਗਈ। ਤੇ ਮੈਨੂੰ ਨਾ ਇੱਥੋਂ ਕੈਮਰੇ 'ਚੋਂ ਦਿਸੀ ਜਾਂਦਾ ਵੀ ਉਹ ਸਬਜ਼ੀਆਂ 'ਚ ਤੁਰੀ ਫਿਰਦੀ ਸੀ, ਫਿਰ ਗੱਲਾਂ ਮਾਰੀ ਜਾਂਦੀ ਸੀ ਕਿਸੇ ਨਾਲ, ਤੇ ਹੁਣ ਉਹ ਘਰੇ ਆ ਗਈ ਹੈ ਤੇ ਮੈਂ ਉੱਥੇ ਬੈਠੀ ਹਾਂ। ਤੁਸੀਂ ਕਹੋਗੇ ਤੂੰ ਦੋ ਘੰਟਿਆਂ ਦੀ ਉੱਥੇ ਬੈਠੀ ਹੈ। ਅੱਜ ਨਾ ਜੀ ਅਸਲ ਮੇਰਾ ਅੱਧ ਵਿਚਾਲਾ ਜਿਹਾ ਹੋ ਗਿਆ ਇਹ, ਰਾਤ ਨੂੰ ਤਾਂ ਮੈਂ ਲੇਟ ਸੁੱਤੀ ਗਿਆਰਾਂ ਸਾਢੇ ਗਿਆਰਾਂ ਵਜੇ ਤੇ ਸਵੇਰੇ ਪੌਣੇ ਚਾਰ ਵਜੇ ਉੱਠ ਖੜੀ। ਉਹ ਨਾ ਤਾਂ ਹੁਣ ਨੀਂਦ ਆਉਂਦੀ ਆ ਨਾ ਖਹਿੜਾ ਛੁੱਟਦਾ, ਹੁਣ ਅੱਖਾਂ ਭਾਰੀਆਂ ਭਾਰੀਆਂ ਜਿਹੀਆਂ ਹੋਈਆਂ ਪਈਆਂ ਨੇ। ਤੇ ਬਸ ਮੈਂ ਆਖਿਆ ਚੱਲ ਹੁਣ ਕੰਪਲੀਟ ਕਰਾ ਦਾਂ ਬੀਬੀ ਦਾ ਕੰਮ। ਹੁਣ ਮੈਂ ਵੀ ਉੱਠਦੀ ਹਾਂ ਜੀ, ਉੱਠ ਕੇ ਨਹਾਉਣੀ ਆ ਤੇ ਨਹਾ ਕੇ ਉਦੋਂ ਨੂੰ ਬਸ ਸੰਦੀਪ ਆ ਜਾਊਗੀ, ਬਾਥਰੂਮ ਵਗੈਰਾ ਧੋਣੀ ਆ, ਅੱਜ ਸੰਡੇ ਆ। ਤੇ ਅੱਜ ਵਾਲ ਧੋਣ ਦਾ ਮੇਰਾ ਮੂਡ ਨਹੀਂ ਹੈਗਾ ਕਿਉਂਕਿ ਮੈਂ ਬੁੱਧਵਾਰ ਹੀ ਵਾਲ ਧੋਏ ਸੀਗੇ। ਹੁਣ ਛੁੱਟੀਆਂ ਹੀ ਆ ਸਾਨੂੰ, ਕੱਲ੍ਹ ਤੋਂ ਬਾਅਦ ਪਰਸੋਂ ਅੱਧਾ ਦਿਨ, ਚੌਥੇ ਫੇਰ ਬੁੱਧਵਾਰ ਨੂੰ ਛੁੱਟੀ, ਬੁੱਧਵਾਰ ਹੀ ਨਹਾਊਂ।
ਤੇ ਵਾਲ ਬੜੇ ਸਾਫ ਸੁਥਰੇ ਪਏ ਨੇ ਜੀ, ਬਹੁਤ ਸੋਹਣੇ ਲੱਗਦਾ ਜਿਵੇਂ ਅੱਜ ਨਹਾਤੀ ਹੁੰਦੀ ਹੈ, ਕਿਉਂਕਿ ਹੁਣ ਡਸਟ ਵਗੈਰਾ ਹੁੰਦੀ ਨਹੀਂ ਹੈਗੀ। ਤੇ ਹੁਣ ਮੈਂ ਬਸ ਨਹਾਉਣੀ ਆ। ਮੈਨੂੰ ਲੱਗਦਾ ਵੀ ਮੈਂ ਅੱਜ ਵਾਲ ਨਹੀਂ ਧੋਊਂਗੀ, ਬਾਕੀ ਪਤਾ ਨਹੀਂ ਹੈ ਜੇ ਮੇਰਾ ਮੂਡ ਬਣ ਗਿਆ ਤਾਂ। ਤੇ ਹੁਣ ਮੈਂ ਬਾਥਰੂਮ ਜ਼ਰੂਰ ਧੋਊਂਗੀ, ਬਾਥਰੂਮ ਤਾਂ ਸੰਡੇ ਸੰਡੇ ਧੋਣੇ ਹੁੰਦੇ ਨੇ, ਦੋਨੇ ਬਾਥਰੂਮ ਧੋਊਂਗੀ ਮੈਂ। ਤੇ ਉਸ ਤੋਂ ਬਾਅਦ ਆਪਣੀ ਡਸਟਿੰਗ ਕਰਦੇ ਹਾਂ ਇੱਥੇ, ਚਾਦਰ ਵਗੈਰਾ ਬਦਲਦੀ ਹਾਂ। ਹੁਣ ਮੈਂ ਬੈੱਡ ਸ਼ੀਟ ਬਦਲੂੰਗੀ, ਉੱਠੂੰਗੀ ਜਦੋਂ ਉੱਠ ਖੜੀ ਉਦੋਂ ਤਾਂ ਫਿਰ ਮੈਂ ਵੀ ਲੱਗ ਜਾਂਦੀ ਇੱਕਦਮ ਕੰਮ, ਫਿਰ ਸਾਰਾ ਨਿਬੇੜ ਦਿੰਦੀ ਹਾਂ। ਤੇ ਸੰਦੀਪ ਆ ਜੂਗੀ ਫੁਲਕਾ ਖਾ ਕੇ, ਤੇ ਅੱਜ ਮੈਂ ਉਹਨੂੰ ਲੈ ਕੇ ਜਾਊਂਗੀ ਦੁਕਾਨ ਤੇ, ਅੱਜ ਉਹਦੀ ਕਰਾਉਣੇ ਆਪਾਂ ਸਫਾਈ। ਸੋ ਬੀਬੀ ਦਾ ਜਿਹੜਾ ਮਾਰਨਿੰਗ ਰੂਟੀਨ ਹੈ ਉਹ ਤੁਹਾਨੂੰ ਕਿਵੇਂ ਦਾ ਲੱਗਿਆ ਉਹ ਜ਼ਰੂਰ ਦੱਸਿਓ। ਬੀਬੀ ਆਲਸੀ ਬੁੜੀ ਨਹੀਂ ਹੈਗੀ, ਬੀਬੀ ਹਿੰਮਤੀ ਬੁੜੀ ਹੈ। ਸੋ ਇਹ ਹੈਗੇ ਬੀਬੀ ਦੀ ਹਿੰਮਤ, ਸਵੇਰੇ ਸਵੇਰੇ ਦੇਖ ਲਈ ਹੈ ਤੁਸੀਂ। ਤੇ ਜੇ ਬੀਬੀ ਨੇ ਐਂ ਬੈਠ ਜੇ ਨਾ ਬੈੱਡ ਤੇ, ਤੇ ਬੀਬੀ ਕੋਈ ਚੀਜ਼ ਭੁੱਲ ਜੇ ਆਪਦੀ ਚੱਕ ਕੇ ਲਿਆਉਣੀ, ਵੀ ਐਨਕ ਵਗੈਰਾ, ਮੈਂ ਐਨਕ ਭੁੱਲ ਗਈ, ਜੇ ਮੈਂ ਕਹਤਾ ਚੱਲ ਮੈਂ ਫੜਾਉਣੀ, ਨਾ ਮੈਂ ਆਪੇ ਚੱਕ ਲੂੰਗੀ, ਪਾਣੀ ਦਾ ਗਲਾਸ ਭੁੱਲ ਗਈ, ਨਾ ਮੈਂ ਆਪੇ ਚੱਕ ਲੂੰਗੀ, ਐਂ ਹੀ ਕਰੀ ਜਾਂਦੀ ਹੈ। ਸੋ ਬੀਬੀ ਵੱਧ ਤੋਂ ਵੱਧ ਇਹਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਤੁਰੀ ਫਿਰਾਂ ਤੇ ਮੇਰੇ ਅੰਗ ਪੈਰ ਜਿਹੜੇ ਉਹ ਚੱਲਦੇ ਰਹਿਣ। ਤੇ ਲਓ ਜੀ, ਕਿਹੋ ਜਿਹਾ ਲੱਗਿਆ ਬੀਬੀ ਦਾ ਮਾਰਨਿੰਗ ਰੂਟੀਨ ਤੁਸੀਂ ਦੱਸਿਓ, ਫਿਰ ਆਪਾਂ ਹੌਲੀ ਹੌਲੀ ਕਦੇ ਕੋਈ ਹੋਰ ਰੂਟੀਨ ਬੀਬੀ ਦਾ ਦਿਖਾਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਬੀਬੀ ਦਾ ਹੋਰ ਵਧੀਆ ਜਿਹਾ ਵਲੌਗ ਲੈ ਕੇ।
ਭੁੱਖ ਲੱਗ ਗਈ,
ਤੇ ਆ ਆ ਗਈ ਬੀਬੀ ਹੁਣ, ਆ ਵੀ ਪੈਰ ਪੂੰਝੀ ਜਾਂਦੀ, ਸਬਜ਼ੀਆਂ ਚੋਂ ਨਿਕਲ ਕੇ ਆਈ ਹੈ।
ਭੁੱਖ ਲੱਗੀ ਪਈ ਆ, ਹੁਣ ਚਾਰ ਵਜੇ ਉੱਠ ਕੇ ਤੁਰੀ ਫਿਰਦੀ ਆ।
ਹਾਂ, ਹੁਣ ਬੀਬੀ ਨੂੰ ਵੀ ਭੁੱਖ ਲੱਗੀ ਹੋਈ ਆ, ਸੰਦੀਪ ਆਉਣ ਵਾਲੀ ਆ, ਬਸ ਖਾਂਦੇ ਆ ਰੋਟੀ।
ਹੂੰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।